ਹੋਰ ਬਾਈ ਸਾਰੇ ਠੀਕ ਠਾਕ ਜੇ? ਲੋ ਵੀ ਅੱਜ ਦੇ ਵਲੌਗ ਤੇ ਅੱਜ ਦੇ ਦਿਨ ਦੀ ਕਰਤੀ ਜੀ ਆਪਾਂ ਸਟਾਰਟਿੰਗ। ਤੇ ਅੱਜ ਫੇਰ ਆਪਾਂ ਡੇਲੀ ਰੂਟੀਨ ਜੋ ਵੀ ਆ ਮੋਟਰ ਤੇ ਆਏ ਆ। ਤੇ ਤੇ ਅੱਜ ਲੱਗੇ ਆ ਬੰਦੇ ਆਪਣੇ ਸਤਾਰਾਂ ਅਠਾਰਾਂ ਜਿਹੜੀ ਲੱਗ ਗਈ ਗਲਤ ਕਿੱਲੇ 'ਚ, ਪੰਦਰਾਂ ਸੌ ਨੂੰ ਲਾਈ ਤੇ ਸਤਾਰਾਂ ਅਠਾਰਾਂ ਲੱਗ ਗਈ, ਉਹਨੂੰ ਉਹ ਵੱਧ ਗਈ ਜ਼ਿਆਦੀ ਤੇ ਉਹਨੂੰ ਥੋੜਾ ਥੋੜਾ ਲਾਪਰਨ ਦੇ ਆ। ਲਾਪਰ ਕੇ ਤੇ ਫਿਰ ਹੁਣ ਪਾਣੀ ਦੇਵਾਂਗੇ। ਬੰਦੇ ਡਾਏ ਆ ਵਿਚਾਰੇ, ਡਾਏ ਆ ਮੇਰੇ ਵੀਰ। ਉਹ 'ਚ ਟਾਈਮ ਬਹੁਤ ਜ਼ਿਆਦਾ ਜੇ, ਅਕਤੂਬਰ 'ਚ ਜਾ ਕੇ ਪੱਕਣੀ ਉਹ। ਉਹਦਾ ਕਰਕੇ ਮੈਂ ਲਾਪਰਦੀ ਨਹੀਂ ਤੇ ਉਹ ਡਿੱਗ ਪੈਣੀ ਆ। ਵੱਧ ਬਹੁਤ ਗਈ ਨਾ ਉਹਨੂੰ ਖਾਦ ਫਿਰ ਪੰਦਰਾਂ ਸੌ ਨੌ ਦੇ ਹਿਸਾਬ ਨਾਲ ਪੈ ਗਈ ਆ ਤੇ ਉਹ ਖਾਦ ਹੀ ਨਹੀਂ ਝੱਲਦੀ ਨਹੀਂ। ਇਹਦਾ ਕਰਕੇ ਮੈਂ ਮੈਂ ਲਾਪਰਦੀ ਉਹਨੂੰ ਥੋੜੀ ਥੋੜੀ ਸਹੀ ਕਰ ਦਈਏ। ਹੋਰ ਭਾਊ ਠੀਕ ਠਾਕ ਆ? ਚੜ੍ਹਦੀ ਕਲਾ, ਚੜ੍ਹਦੀ ਕਲਾ ਚਾਹੀਦੀ ਆ। ਪਾ ਦੇ ਲੱਗੇ ਖਾਦ, ਖਾਦ ਇੱਥੇ ਹੀ ਆ ਆਉਣ ਡਿਆ ਫੇਰ ਸਹੀ ਆ। ਮੈਂ ਮੈਨੂੰ ਤਾਂ ਮੈਂ ਚਾਬੀ ਲਿਆਵਾਂ, ਚਾਬੀ ਘਰੇ ਆ। ਸਹੀ ਆ, ਸਹੀ ਆ। ਹੋਰ ਨਵੀਆਂ ਤਾਜ਼ੀਆਂ? ਆ ਜਾਓ ਮਿੱਤਰੋ ਮੋਟਰ ਤੇ, ਨਜ਼ਾਰੇ ਵੱਜੇ ਆ ਤੇ ਮਹਾਂ ਕਿਤੇ ਸਾਡਾ ਭਰਾ ਆ ਚਵਲ ਆ ਸਿਰੇ ਦੀ, ਮਹਾਂ ਕਿਤੇ ਪਹੁੰਚਿਆ ਸਾਡੇ ਕੋਲ। ਹੁਣ ਅੱਜ ਆਉਣਾ ਮੈਂ ਕੱਲ ਆਉਣਾ, ਨੌਕਰੀ ਕਰਦਾ ਇਹ। ਇਹ ਲੋਹੇ ਦਾ ਥਣ ਹੋਇਆ ਤੇ ਵੇਖੋ ਪਛਾਣੋ ਬੰਦਾ ਕਿਹੜਾ ਏ। ਇਹ ਨਾ ਥੋੜੇ ਜਿਹੇ ਨਾ ਵੱਜਣ ਵਾਲੀਆਂ, ਸਰਵਿਸ ਹੋਣ ਵਾਲੀ ਇਹਦੀ। ਇਹਨੂੰ ਬੜੀ ਵਾਰ ਕਿਹਾ ਆ ਜਾ ਕਰ ਮੋਟਰ ਤੇ ਬਹਿ ਜਾ ਕਰਾਂਗੇ ਕਿਤੇ ਮਹਿਫਲ ਲਾ ਲੈਂਦਾ ਬੰਦਾ, ਪਰ ਇਹ ਆਉਂਦਾ ਨਹੀਂ। ਬੰਦੇ ਤਗੜੇ ਆ ਨਾ, ਇਹਦੀ ਕਰਦੇ ਥੋੜੀ ਥੋੜੀ ਸਰਵਿਸ ਇਹਦੀ। ਤੇ ਬਾਕੀ ਨਜ਼ਾਰੇ ਆ, ਸ਼ਾਮਾਂ ਦਾ ਟਾਈਮ ਆ, ਮੌਸਮ ਦੇ ਵੈਦਰ ਵਧੀਆ ਬਣਿਆ। ਇਦਾਂ ਦਾ ਵੈਦਰ ਲੱਭਣਾ ਕਿਤੇ ਹੈਂ। ਬਾਕੀ ਉਹ ਦੋ ਵੀਰ ਜਾਓ ਖਲੋਤੇ ਆ, ਉਹ ਬਹੁਤ ਹੀ ਜ਼ਿਆਦਾ ਚਰਚਾ ਮੀਟਿੰਗ ਉਹਨਾਂ ਦੀ ਭਾਰੀ ਚੱਲਣ ਦੀ ਆ।
ਗਲਾਸ ਕਿੱਥੇ ਈ?
ਤੇਰਾ ਗਲਾਸ ਤੇਰੇ ਕੋਲ ਆ, ਮੇਰਾ ਮੇਰੇ ਕੋਲ ਆ।
ਤੂੰ ਨਹੀਂ ਪੀ?
ਮੈਂ ਪੀ ਲੂੰਗਾ, ਤੂੰ ਪੀ ਲਾ। ਤੂੰ ਖਾ ਪਹਿਲੋਂ ਆ ਜੁਗਾੜ ਖਾ ਲਾ ਤੇ ਪੀ ਲਾ।
ਜੁਗਾੜ ਨਹੀਂ ਬੋਲੀਦਾ ਵਿੱਚ ਵਲੌਗ ਦੇ।
ਉਹ ਕੋਈ ਨਾ, ਵਲੌਗ ਦੇ ਵਿੱਚ ਸਭ ਕੁਝ ਬੋਲਦੇ, ਇਹ ਆਪਣੇ ਦੇਸੀ ਵਲੌਗ ਆ ਮਿੱਤਰਾ। ਆਪਾਂ ਕਿਤੇ ਜਨਾਨੀਆਂ ਵਾਲੇ ਵਲੌਗ ਬਣਾਉਣੇ ਆ। ਮੋਟਰ ਦਾ ਨਜ਼ਾਰਾ ਬਾਬੇ, ਜੋ ਮਰਜ਼ੀ ਆ। ਆਪਾਂ ਲੱਗੇ ਆ ਜੀ ਸਪਰੇਅ ਕਰਨ ਝੋਨੇ ਨੂੰ ਨਸਾਰੇ ਵਾਲੀ। ਤੇ ਇਹ ਆਪਣੀ ਬਾਇਰ ਦੀ ਨੈਟਿਵ ਇਹੋ ਕਰੀਦੀ ਹਰ ਸਾਲ, ਵਧੀਆ ਰਿਜ਼ਲਟ ਇਹਦਾ ਬਹੁਤ ਸੋਹਣਾ। ਤੇ ਇਹ ਪੈਂਦਾ ਵਾ ਉਦਾਂ ਦਾ ਕੋਈ ਪਾਈ ਜਾਂਦੇ ਆ ਕਿਲੋ ਜਿਹੜਾ ਵਾ ਦਸ ਕਿੱਲਿਆਂ 'ਚ ਹੀ ਪਾਈ ਜਾਂਦੇ ਭਾਈ, ਅਸਲ ਇਹਦੀ ਡੋਜ਼ ਹੈਗੀ ਆ ਇੱਕ ਸੌ ਵੀਹ, ਇਹ ਅੱਠਾਂ ਕਿੱਲਿਆਂ 'ਚ ਪਵੇ ਤੇ ਜ਼ਿਆਦਾ ਵਧੀਆ ਰਿਜ਼ਲਟ ਦਿੰਦਾ। ਬਾਕੀ ਮੇਰੇ ਭਰਾ ਕਈ ਚਲੋ ਹਰ ਇੱਕ ਦੀ ਆਪੋ ਆਪਣੀ ਚੋਇਸ ਆ, ਤੇ ਕਈ ਦਸਾਂ ਕਿੱਲਿਆਂ 'ਚ ਵੀ ਪਾਈ ਜਾਂਦੇ ਆ, ਕਈ ਅੱਠਾਂ 'ਚ ਹੀ ਪਾਈ ਜਾਂਦੇ। ਆਪਾਂ ਇਹਨੂੰ ਅੱਠਾਂ 'ਚ ਹੀ ਪਾਵਾਂਗੇ। ਤੇ ਆਹ ਹੈਗੀ ਆ ਤੇਲੇ ਵਾਲੀ, ਕਾਲਾ ਤੇਲਾ, ਭੂਰਾ ਤੇ ਹਰਿਆ ਤੇਲਾ, ਜਿਹੜਾ ਤਿੰਨ ਤੇਲੇ ਜਿਹੜੇ ਆਈ ਪੀ ਐਲ ਦੀ ਹੈ, ਇਹ ਵਧੀਆ ਦਵਾ ਵਾ। ਇਹ ਪੈਣੀ ਆ ਜੀ ਦਸਾਂ ਕਿੱਲਿਆਂ ਨੂੰ, ਇਹ ਆਪਣੀ ਪੂਰੀ ਦਸਾਂ ਕਿੱਲਿਆਂ ਦੀ ਆ, ਤੇ ਇਹ ਪੈਣੀ ਆ ਸੌ ਗ੍ਰਾਮ ਕਿੱਲੇ ਦੀ। ਉਹ ਤੁਸੀਂ ਆਪਣੇ ਅਕੋਰਡਿੰਗ ਤੁਸੀਂ ਜਿੰਨੀਆਂ ਟੈਂਕੀਆਂ ਲਾਉਣੀਆਂ ਤੁਸੀਂ ਉਹ ਡਿਵਾਈਡ ਕਰ ਸਕਦੇ ਜੇ। ਤੇ ਆਹ ਹੈਗਾ ਆਪਣਾ ਐਕਟੀਵੇਟਰ, ਮਤਲਬ ਜਿਹੜੀਆਂ ਆਪਾਂ ਦਵਾਵਾਂ ਪਾਉਣੀਆਂ ਆ ਸਾਰੀਆਂ, ਉਹਨਾਂ ਨੂੰ ਮਤਲਬ ਮੁੱਢ ਤੱਕ ਜੜ੍ਹ ਤੱਕ ਪਹੁੰਚਾਉਣ ਵਾਲਾ ਕੰਮ ਇਹਨੇ ਕਰਨਾ। ਬਾਕੀ ਇਹ ਥੋੜ੍ਹਾ ਜਿਹਾ ਐਕਟੀਵੇਟਰ ਛੇਤੀ ਦਵਾ ਨੂੰ ਚੁੱਕਦਾ ਵੀ ਆ, ਵੀ ਜਿੱਦਾਂ ਹੁਣ ਸਪਰੇਅ ਕੀਤੀ ਆ ਤੇ ਛੇਤੀ ਅਸਰ ਕਰੂਗੀ ਦਵਾ। ਬਾਕੀ ਦਵਾ ਜਿਹੜੀ ਜਿੱਥੇ ਵੀ ਪਈ ਆ ਦਵਾ ਮਾੜਾ ਮੋਟਾ ਛਿੱਟਾਂ ਕਣੀਆਂ ਵੀ ਆ ਜਾਣੀਆਂ ਤੇ ਉਹਦੇ ਨਾਲ ਆਪਣੀ ਦਵਾ ਜਿਹੜੀ ਆ ਝੜੂਗੀ ਨਹੀਂ, ਖਰਾਬ ਨਹੀਂ ਹੋਊਗੀ। ਥੋੜ੍ਹੇ ਬਹੁਤੇ ਮੀਂਹ ਤੇ ਨਹੀਂ ਕੋਈ ਪਰਵਾਹ, ਵਧੀਆ ਵਧੀਆ ਰਹੂਗੀ, ਉਹਦੇ ਲਈ ਇਹ ਆ। ਤੇ ਇੱਕ ਆਪਾਂ ਦਵਾ ਕਰਨ ਲੱਗੇ ਆ ਨਾਲ ਆ ਸੁੰਡੀ ਵਾਲੀ, ਇਹ ਕੋਰਾਜਿਨ ਦਾ ਸਾਲਟ ਆ, ਮਤਲਬ ਕੋਰਾਜਿਨ ਨਹੀਂ ਗੀ ਪਰ ਕੋਰਾਜਿਨ ਦਾ ਸਾਲਟ ਆ। ਕੋਰਾਜਿਨ ਦਾ ਤੇ ਅਸਰ ਚਲੋ ਮਹੀਨਾ ਰਹਿੰਦਾ ਨਾ, ਪੱਚੀ ਦਿਨ ਮਹੀਨਾ, ਇਹਦਾ ਅਸਰ ਰਹੂਗਾ ਕੋਈ ਪੰਦਰਾਂ ਤੋਂ ਵੀਹ ਦਿਨ। ਤੇ ਪੰਦਰਾਂ ਤੋਂ ਵੀਹ ਦਿਨ ਹੀ ਆਪਣਾ ਝੋਨੇ ਦਾ ਰਹਿ ਗਿਆ ਸਮਾਂ। ਤੇ ਜੇ ਕੋਈ ਮਾੜੀ ਮੋਟੀ ਕਿਤੇ ਕੋਈ ਦਵਾਈ, ਉਹ ਦਵਾਈ ਕਹਿ ਤਾ ਸੌਰੀ, ਜੇ ਕੋਈ ਨਾਲੀ ਮਾੜੀ ਮੋਟੀ ਸੁੱਕੀ ਨਿਕਲੂਗੀ ਤੇ ਉਹਦੇ ਲਈ ਵਧੀਆ ਆ। ਉਹਦਾ ਲੋੜ ਤਾਂ ਨਹੀਂ ਹੈ, ਆਪਣੇ ਹੈ ਨਹੀਂ ਸੁੰਡੀ, ਪਰ ਫੇਰ ਵੀ ਸੋਚਿਆ ਕਿ ਪਾ ਦਿੱਤੀ ਜਾਵੇ, ਮੁੜ ਕੇ ਫੇਰ ਬਾਹਰ ਵੇਖਣਾ ਆ। ਤੇ ਐਰਕੀ ਟਿੱਡ ਦੀ ਸ਼ਿਕਾਇਤ ਬਹੁਤ ਘੱਟ ਆ ਸਾਡੇ ਏਰੀਏ 'ਚ, ਬਹੁਤ ਘੱਟ ਆ। ਬਾਕੀ ਚਲੋ ਹੋਰ ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਤੇ ਬਾਕੀ ਸਾਡੇ ਏਰੀਏ 'ਚ ਟਿੱਡ ਦੀ ਸ਼ਿਕਾਇਤ ਘੱਟ ਆ। ਟਿੱਡ ਵਾਲੀ ਦਵਾ ਨਹੀਂ ਆਪਾਂ ਪਾਈ, ਉਹਦੀ ਲੋੜ ਨਹੀਂ ਪਈ। ਬਸ ਇਹੋ ਚਾਰ ਦਵਾਵਾਂ ਜਿਹੜੀਆਂ ਆਪਾਂ ਝੋਨੇ ਨਿਸਰੇ ਤੇ ਪਾਉਣ ਲੱਗੇ ਆ, ਤੇ ਇਹੋ ਸਪਰੇਅ ਆ ਬਸ। ਬਸ ਲੱਗੇ ਆ ਅੱਜ ਕਰਨ, ਤੇ ਹੌਲੀ ਹੌਲੀ ਦੋ ਦੋ ਤਿੰਨ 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 ਕਿੱਲੇ ਦਿਹਾੜੀ ਤੇ ਕਰੀ ਜਾਣੇ ਆਪਾਂ ਆਪ ਹੀ, ਤੇ ਲਾ ਦਿੰਦੇ ਬੰਨੇ। ਬਾਕੀ ਚਲੋ ਗਾਂਹ ਤੁਹਾਨੂੰ ਵਿਖਾਉਣੇ ਫੇਰ ਗਾਂਹ। ਹੋਰ ਵੀ ਮਿੱਤਰੋ ਠੀਕ ਠਾਕ ਜੇ? ਅੱਜ ਆਪਣੀ ਚੱਲਣ ਦੀ ਆ ਸਪਰੇਅ। ਸਪਰੇਅ ਤਾਂ ਆਪਾਂ ਕੱਲ੍ਹ ਦੀ ਡਏ ਕਰਨ। ਕੱਲ੍ਹ ਮੈਂ ਥੋੜ੍ਹਾ ਬਿਜ਼ੀ ਆ, ਮੈਂ ਕਿਤੇ ਗਿਆ ਹਾਂ, ਕੱਲ੍ਹ ਵੀਡੀਓ ਨਹੀਂ ਬਣੀ। ਇਹਨਾਂ ਨੂੰ ਸਪਰੇਅ ਵਾਲਿਆਂ ਨੂੰ ਡਾਹ ਕੇ ਤੇ ਫਿਰ ਮੈਂ ਦਵਾਈ ਦਵਾਈ ਦੇ ਕੇ ਮੈਂ ਆਪ ਚਲੇ ਗਿਆ ਕੰਮ, ਸ਼ਾਮੀ ਆਇਆ ਬਾਅਦ ਚ। ਤੇ ਹੁਣ ਅੱਜ ਵੀ ਡਏ ਆ ਕਰਨ। ਅੱਜ ਆਪਣੀ ਨਿਬੜ ਜਾਣੀ ਆ। ਅਗੇਤਾ ਝੋਨਾ ਜਿਹੜਾ ਉਹ ਆਪਣਾ ਜਿਹੜਾ ਹੈਗਾ ਜੀ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ, ਉਹਨਾਂ ਨੂੰ ਸਮਝ ਲਓ ਹੋ ਹੀ ਗਈ ਕਿ ਆ ਗਏ ਆ ਗਏ। ਤੇ ਇਹਨਾਂ ਨੂੰ ਹੁਣ ਆਪਾਂ ਕੀਤੀ ਆ ਸਪਰੇਅ ਦੂਜੀ, ਰੱਬ ਤੁਹਾਡਾ ਭਲਾ ਕਰੇ।
ਪੋਟਾਸ਼ ਤੇ ਡਾਈ ਤੇ ਯੂਰੀਆ ਤੇ ਜੈਂਕ। ਅੱਗੇ ਆਪਾਂ ਹਰ ਸਾਲ ਛੱਟਾ ਦਿੰਦੇ ਹਾਂ ਤੇ ਐਤਕੀ ਸਮਝ ਲਓ ਤਜਰਬਾ ਲਾ ਲਓ ਜਾਂ ਕੁਛ ਮੰਨ ਲਓ ਕਿ ਐਤਕੀ ਘੋਲ ਕੇ ਦੋ ਕਿਲੋ ਯੂਰੀਏ, ਕਿਲੋ ਯੂਰੀਆ ਕਿੱਲੇ ਦੀ ਤੇ ਦੋ ਕਿਲੋ ਡਾਈ ਤੇ ਦੋ ਕਿਲੋ ਪੋਟਾਸ਼ ਤੇ ਕਿਲੋ ਜੈਂਕ। ਜੈਂਕ ਆਪਣੇ ਕੋਈ ਇੱਕੀ ਪਰਸੈਂਟ ਵਾਲੀ ਪਈ ਤੇ ਉਹਦੇ ਦਵਾਵਾਂ ਵਾਲੇ ਆਪਣੇ ਸੱਜਣ ਹੈ ਜਿਨ੍ਹਾਂ ਕੋਲ ਦਵਾਵਾਂ ਲਈਦੀਆਂ, ਉਹ ਕਹਿੰਦਾ ਕੋਈ ਚੱਕਰ ਨਹੀਂ, ਘੋਲ ਕੇ ਤੇ ਤੂੰ ਕਰ ਦੇ ਸਪਰੇਅ। ਸਪਰੇਅ ਆਪਣੀ ਸਮਝ ਲਓ ਹੋਈ ਚੱਲੀ ਆ। ਹੁਣ ਆਪਾਂ ਕਰਾਂਗੇ ਇਹਦੇ ਤੇ ਨਿਸਰੇ ਤੇ ਜਦੋਂ ਪੰਜ ਸੱਤ ਪਰਸੈਂਟ ਦਸ ਪਰਸੈਂਟ ਨਿਸਰ ਗਿਆ, ਆਹ ਬਣਾਇਆ ਘੋਲ ਇਹਦਾ। ਤੇ ਬਸ ਚੱਲੀ ਜਾਂਦਾ ਕੰਮ, ਉਹ ਚਲੇ ਗਿਆ। ਵੈਦਰ ਕੱਲ੍ਹ ਵੀ ਠੀਕ ਸੀ ਤੇ ਵੈਦਰ ਅੱਜ ਵੀ ਠੀਕ ਆ। ਚਲੋ ਇਹ ਆ ਵੀ ਸਪਰੇਅ ਹੋ ਗਈ, ਸਪਰੇਅ ਲੱਗ ਗਈ, ਮੇਨ ਜਿਹੜੀ ਵੱਡੀ ਚੀਜ਼ ਹੀ ਸਪਰੇਅ ਲੱਗ ਗਈ। ਮੌਸਮ ਖਰਾਬ ਹੁੰਦਾ ਸਪਰੇਅ ਤੇ ਬੜਾ ਟੈਨਸ਼ਨ ਸੀ। ਇਹ ਹੁਣ ਆਪਾਂ ਹੁਣ ਆਪਾਂ ਇਹਨੂੰ ਸਪਰੇਅ ਕਰਨੀ ਆ ਇਹ ਹਫ਼ਤੇ ਦੇ, ਮਤਲਬ ਹੋ ਹੀ ਜਾਣਾ ਹਫ਼ਤੇ ਤੱਕ ਹੋ ਜਾਣਾ, ਪੰਜਾਂ ਸੱਤਾਂ ਦਿਨਾਂ ਤੱਕ ਝੋਨਾ ਜਿਹੜਾ ਨਿਸਰ ਆਉਣਾ ਪੂਰਾ ਫੁੱਲ। ਪੰਜ ਸੱਤ ਪਰਸੈਂਟ ਨਿਸਰ ਆਇਆ ਤੇ ਆਪਣੀ ਸਪਰੇਅ ਹੋਣੀ ਆ। ਮੁੜ ਕੇ ਆਪਾਂ ਕਰਨੀ ਇੱਕ ਫੰਗੀਸਾਈਡ ਦੀ ਤੇ ਇੱਕ ਆਪਾਂ ਕਰਾਂਗੇ ਨਾਲ ਦਾਣੇ ਵਾਲੀ ਤੇ ਇੱਕ ਨਾਲ ਆਪਾਂ ਕਰਾਂਗੇ ਤੇਲੇ ਵਾਲੀ ਤੇ ਇੱਕ ਕਰਾਂਗੇ ਨਾਲ ਆਪਾਂ ਟੇਡ ਵਾਲੀ। ਚਾਰ ਦਵਾਵਾਂ ਕਰਾਂਗੇ ਹੁਣ ਜਦੋਂ ਵੀ ਕੀਤੀਆਂ। ਤੇ ਨਾਲ ਇਰਾਦਾ ਵਾ ਬੋਰਨ ਪਾਉਣ ਦਾ, ਬੋਰਨ ਨਾਲ ਪੈ ਜਾਂਦਾ। ਬੋਰਨ ਜਿਹੜਾ ਆ ਉਹ ਦਾਣਿਆਂ ਦੀ ਜਿਹੜੀ ਆ ਫੋਕ ਫਾਕ ਨਹੀਂ ਹੋਣ ਦਿੰਦਾ ਕਿੱਲੇ 'ਚ। ਵਧੀਆ ਚੀਜ਼ ਆ, ਅੱਗੇ ਪਾਉਂਦੇ ਰਹੇ ਮੈਂ, ਵਧੀਆ ਚੀਜ਼ ਆ ਬੋਰਨ। ਬੋਰਨ ਪਾ ਦਾਂਗੇ ਨਾਲ, ਉਹ ਦਾਣੇ ਦੂਣੇ ਫੋਕ ਨਹੀਂ ਹੋਣ ਦਿੰਦਾ, ਦਾਣੇ ਨਿੱਘ ਰੱਖਦਾ ਆ। ਬਾਕੀ ਸਾਲਟ ਜਿਹੜਾ ਉਹ ਹਰ ਸਾਲ ਤੇ ਕਸਟੋਡੀਆ ਵਰਤੀਦਾ, ਜਿਹੜਾ ਦਾਣੇ ਦੂਣੇ ਵਾਲਾ ਸਾਲਟ, ਕਸਟੋਡੀਆ ਦਵਾ ਜਿਹੜੀ ਵਧੀਆ ਵਾ। ਬਾਕੀ ਐਤਕੀ ਵੇਖੋ ਕਿਹੜੀ ਵਰਤਦੇ ਆ ਕਿਹੜੀ ਨਹੀਂ, ਇਹ ਵੀ ਜਾ ਕੇ ਹੁਣ ਉੱਥੇ ਪਤਾ ਲੱਗੂ ਜਦੋਂ ਕਰਾਂਗੇ। ਤੇ ਚਲੋ ਆਹ ਸਪਰੇਅ ਦੀ ਟੈਨਸ਼ਨ ਨਿਬੜ ਗਈ, ਹੁਣ ਅਗਲੀ ਦਾ ਰੱਬ ਰਾਖਾ। ਵੈਦਰ ਵਧੀਆ ਹੋਇਆ ਤੇ ਉਹ ਵੀ ਹਫ਼ਤੇ ਤੱਕ ਹੋਈ ਨਹੀਂ।
ਆਹ ਪੰਦਰਾਂ ਸੌ ਨੂੰ ਜਿਹੜੀ ਆਪਣੀ ਪਛੇਤੀ ਆ, ਤੇ ਇੱਧਰ ਵੀ ਆ ਤੇ ਇੱਧਰ ਵੀ ਆ। ਇਹਨੂੰ ਅਜੇ ਟਾਈਮ ਲੱਗ ਜਾਣਾ, ਇਹਨੇ ਅਜੇ ਲੈਣੇ ਆ ਪੰਦਰਾਂ ਦਿਨ ਲੈਣੇ ਨਾਲੀ ਚੜਨ ਤੇ। ਉਹ ਝੋਨਾ ਉਹਨੇ ਦਿਨਾਂ ਤੱਕ ਪੂਰਾ ਫੁੱਲ ਨਿਸਰ ਆਉਣਾ ਆਪਣਾ, ਇਹਨੇ ਪੰਦਰਾਂ ਦਿਨ ਲੈਣੇ ਅਜੇ। ਬਾਕੀ ਗਰਮੀ ਤਾਂ ਹੈਗੀ ਆ, ਪਰ ਅੱਜ ਹਵਾ ਵਗਣ ਡਈ ਆ, ਥੋੜਾ ਮੌਸਮ ਦਾ ਫਰਕ ਆ, ਨਹੀਂ ਤਾਂ ਬਹੁਤ ਜਾਨ ਨਿਕਲੀ ਗਰਮੀ ਤੇ ਕੱਢੀ ਦੀ ਵੱਟ। ਗਰਮੀ ਬਹੁਤ, ਚਾਰ ਸਵੇਰੇ ਮੀਂਹ ਪੈਂਦਾ ਨਾ, ਜਦੋਂ ਮੀਂਹ ਪੈਂਦਾ ਫਿਰ ਥੋੜਾ ਹੁਮਸ ਹੋ ਜਾਂਦਾ, ਹੁਮਸ ਹੋ ਜਾਂਦਾ, ਫਿਰ ਹਵਾ ਰੁਕ ਜਾਂਦੀ ਆ। ਉਹਦਾ ਕਰਕੇ ਫਿਰ ਜਿੱਧਰ ਤੇ ਮੀਂਹ ਪੈਂਦਾ ਉਧਰ ਤੇ ਪੈਂਦਾ ਪੈਂਦਾ, ਦੂਜੀ ਬਣੀ ਫਿਰ ਉਧਰ ਘੁੱਟ ਲੱਗ ਜਾਂਦਾ, ਉਹ ਫਿਰ ਚੰਗਿਆੜੇ ਕੱਢ ਦਿੰਦਾ ਫੜ ਕੇ ਰੱਬ। ਕਿੰਨੀਆਂ ਹੋ ਗਈਆਂ? ਕਿੰਨੀਆਂ ਲੱਗ ਗਈਆਂ ਸੁੱਖੇ? ਕਿੰਨੀਆਂ ਲੱਗ ਗਈਆਂ?
ਨਾਲ ਕਾਰਬੋਰੇਟਰ ਪਾਉਣਾ ਪੈਣਾ ਯਾਰ।
ਇਹਦਾ ਕੋਈ ਨਾ ਬਣਾ ਲਿਆਵਾਂਗੇ ਆਪਾਂ, ਤੈਨੂੰ ਦੱਸਿਆ ਦੂਜਾ ਪੰਪ ਹੀ ਬਣਾ ਲਿਆਉਣਾ ਵਾ।
ਹਾਂ, ਇਹਨੇ
ਦੋਵੇਂ ਦੋਵੇਂ ਰੱਖ ਕੇ ਲੈ ਜਾਈਏ ਤੇ ਧਾਰਨਾ ਤੋਂ ਬਣਾ ਲਈਏ।
ਆਹੋ ਉਹ ਤਾਂ ਬਣਾਉਣਾ ਪੈਣਾ ਨਾ, ਇਹ ਥੋੜੇ ਮੰਗਦਾ ਚਾਹ ਪਾਣੀ।
ਹਾਂ ਨਹੀਂ ਬਣਾ ਲਈਏ ਕੋ ਮੈਨੂੰ ਮੈਨੂੰ ਵੀ ਲੋੜ ਹੈ, ਤੈਨੂੰ ਪਤਾ ਸਬਜ਼ੀ ਕਰਕੇ ਔਖਾ ਹੈ ਨਾ।
ਇਹਨਾਂ ਨੇ ਲੋੜ ਲੋੜ
ਆ ਤੇਰੀ ਇੱਟ ਨਾ ਡੇਗ ਪਏ ਮਗਰਲੀ, ਮਗਰਲੀ ਇੱਟ ਨਾ ਡੇਗ ਪਏ, ਮਗਰਲੀ ਮਗਰਲੀ ਬੰਦ ਕਰ ਲੈ ਇਹਨੂੰ, ਬਸ ਸਹੀ ਆ।
ਮੁੜ ਸਟਾਰਟ ਹੋਣਾ ਨੇ
ਉਹੀ ਨਾ ਸਟਾਰਟ ਨਹੀਂ ਹੋਣਾ ਤੇ ਰਹਿਣ ਦੇ, ਨਾ ਹੀ ਕਰ ਰਹੇ।
ਇਹਨੇ ਕਾਰਬੋਰੇਟਰ ਉੱਤੇ ਨਾ
ਕਿੰਨੀ ਲੱਗੀਆਂ?
ਚਾਰ
ਚਾਰ ਲੱਗੀਆਂ। ਇਧਰ ਕਿੰਨੀਆਂ ਲੱਗਣੀਆਂ ਯਾਰ?
ਇਹ ਚੈੱਕ ਰੱਖਣਾ।
ਇੱਕ ਇੱਧਰ ਲੱਗਣੀ, ਬਸ ਸਹੀ ਆ। ਚਾਰ ਤੇ ਪੰਜ ਆ, ਛੇ ਇੱਧਰ ਲੱਗ ਜਾਣੀਆਂ, ਬਸ ਸਹੀ ਆ।
ਹਾਂ,
ਵਧੀਆ ਲੱਗਣਾ ਨਾ, ਪਾਣੀ ਖੁੱਲਾ ਲੱਗਣਾ ਨਾ, ਦਵਾਈ ਆ ਜਾਊ ਨਾ ਪੂਰੀ, ਬਸ ਸਹੀ ਆ।
ਇਹ ਨਾ ਬਹੁਤ ਵਧੀਆ ਵਧੀਆ ਵਧੀਆ। ਇਹ ਨਾ ਜਲ ਪਾਣੀ ਮੰਗਦਾ ਵਾ,
ਨਹੀਂ ਜਲ ਪਾਣੀ ਮੰਗੂਗਾ, ਸੀਜ਼ਨ ਸਟਾਰਟ ਹੋਇਆ, ਜਲ ਪਾਣੀ ਇਹਨੂੰ ਮੰਗਦਾ, ਇਹਨੂੰ ਦਿਓ ਜਾਂ ਜਲ ਪਾਣੀ ਪੂਰਾ, ਤੇ ਫੇਰ ਇਹ ਆ ਵੀ ਕੋਈ ਪ੍ਰੋਬਲਮ ਨਾ ਹੋਊਗੀ ਗਾਹ ਤੈਨੂੰ ਸੀਜ਼ਨ ਚ।
ਇਹ ਬੰਦਾ ਵੀ ਆ ਇਹ ਨਾ ਚਲੇ ਜਾਊਗਾ ਫਿਰ।
ਹੂੰ
ਪਾਉ ਨਾ ਕੀ ਫੋਨ
ਆਇਆ ਸੀ।
ਉਹ ਜਾਣਦਾ ਪਰ ਪੂਰੀ ਉਹਨੂੰ
ਉਹਨੂੰ ਕਿਹਾ ਭਰਾਵਾ ਬਰੂਦ ਹੀ ਪਾਉਣ ਡਿਆ।
ਮੈਂ ਕਾਰ ਮੇਰੇ ਨਵੇਂ ਆਏ ਮੈਂ
ਚੱਲ ਕਿੰਨੇ ਪਾਉਣ ਡਿਆ, ਸਾਢੇ ਚਾਰ ਕਿ ਪੰਜ? ਉਹਨੂੰ ਕਿਹਾ ਪੈ ਗਿਆ ਹੁਣ ਤੇ, ਜੋ ਪੈਣਾ ਪੈ ਗਿਆ ਹੁਣ ਤੇ।
ਹਾਂ ਬਸ ਬਸ ਸਵਾਲ ਬੜਾ ਲੱਗਾ
ਤਵਾੜ ਛਾਵੇਂ ਜਾਂ ਸੌਖੀ, ਧੁੱਪੇ ਤੇ ਮੰਦਾ ਵਾਲੀ ਆ।
ਕਾਰ ਬਟਨਾ ਖਤਮ ਹੋ ਗਿਆ ਵਾ।
ਚੱਲ ਕੋਈ ਨਾ, ਇੱਕ ਵਾਰ ਲਾਗੇ ਪਏ ਫਿਰ ਨਹੀਂ ਲਈਦਾ, ਸੀਜ਼ਨ ਲੰਘ ਸੌਖਾ। ਕਾਰਬੋਰੇਟਰ ਇਹਦਾ ਚੇਂਜ ਹੋ ਗਿਆ, ਇਹਦਾ ਪ੍ਰੈਸ਼ਰ ਹੋਰ ਵੱਜਣਾ, ਪ੍ਰੈਸ਼ਰ ਦਾ ਫਰਕ ਪੈਣਾ ਨਾਲੇ।
ਆਹੋ ਨਾ ਵਧਣਾ।
ਇਹਨੇ ਐ ਪੂਰੀ ਭੂਰ ਬਣਾਈ ਜਾਣੀ ਫਿਰ।
ਹਾਂ ਹਾਂ ਰੇਡੋ ਲਾਉਣੇ ਪੈਂਦੇ ਤਾਂ ਕੰਮ ਚੱਲਦਾ ਜੀ। ਉਹ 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 ਕਰਨਾ ਚਾਹੀਦੀ ਆ।
ਉਹ ਵੇ ਤੈਨੂੰ ਤਜਰਬਾ ਜਿਹਾ ਆ ਗਿਆ ਨਾ ਹੁਣ।
ਆਹੋ ਨਾ।
ਇਹ ਵੀਰ ਭਰਾ ਆਪਣੇ ਸ਼ੁਰੂ ਤੋਂ ਹੀ ਆਉਂਦਾ, ਬਹੁਤ ਬੀਬਾ ਮੁੰਡਾ। ਕੰਮ ਵੀ ਇਹਦੇ ਮਤਲਬ ਜਿੱਦਾਂ ਕਹਿ ਦੋ ਮਾੜੀ ਨੀਤ ਨਾਲ ਨਹੀਂ ਕਰਦਾ। ਭਾਵੇਂ ਅਸੀਂ ਘਰੇ ਬੈਠੇ ਰਹੀਏ, ਇਹਨੇ ਇਹ ਨਹੀਂ ਕਹਿਣਾ ਵੀ ਮਾੜੀ ਨੀਤ ਨਾਲ ਮੈਂ ਕਰਕੇ ਪਾਣੀ ਅੱਧੀ ਕੁ ਟੈਂਕੀ ਭਰ ਕੇ ਲੈ ਜਾਵਾਂ, ਉਹ ਕਰ ਲਾਂ ਕਰ ਲਾਂ। ਇਹ ਬੰਦੇ ਬਹੁਤ ਘੈਂਟ ਇਸ ਗੱਲੋਂ, ਕੋਈ ਫਿਕਰ ਨਹੀਂ ਇਹਨਾਂ ਦੇ ਸਿਰ ਤੇ ਸਾਨੂੰ। ਭਾਵੇਂ ਸਾਰੀ ਸਪਰੇਅ ਛੱਡ ਕੇ ਕਿਤੇ ਚੱਲ ਜਾਈਏ, ਦਵਾ ਘੋਲ ਕੇ ਇੱਕ ਵਾਰ ਦੇ ਜਾਣੀ, ਫਿਰ ਭਾਵੇਂ ਜਿੱਥੇ ਮਰਜ਼ੀ ਜਾਈਏ, ਕੋਈ ਹੇਰਾ ਫੇਰੀ ਇੱਕ ਰੁਪਈਏ ਦੀ ਨਹੀਂ ਕਿਤੇ। ਸਪਰੇਅ ਦੇ ਵੱਟ ਕੱਢ ਦਿੰਦੇ। ਬਹੁਤ ਬੀਬਾ ਮੁੰਡਾ, ਸਪਰੇਅ ਵੀ ਤਸੱਲੀ ਬਖਸ਼ ਕਰਦਾ ਪੂਰੀ, ਐ ਕਿਤੇ ਬੰਨਿਓ ਵੀ ਬਾਹਰੋਂ ਨਿਕਲ ਕੇ। ਪੁਰਾਣੇ ਬੰਦੇ ਆ, ਜੱਟਾਂ ਨਾਲ ਹੰਡੇ ਵਰਤੇ ਆ, ਸਾਰੀ ਉਮਰ ਇਹਨਾਂ ਦੀ ਲੰਘ ਚੱਲੀ ਇਦਾਂ ਹੀ ਜੱਟਾਂ ਨਾਲ ਹੀ ਰਹਿ ਕੇ ਕੰਮ ਕਰਕੇ। ਹੁਣ ਚਲੋ ਇਹ ਰਹਿੰਦਾ ਤਾਂ ਨਹੀਂ ਹੁਣ, ਇਹ ਕੰਮ ਤਾਂ ਇਦਾਂ ਖੁੱਲ੍ਹਾ ਹੀ ਕਰਦਾ, ਪਰ ਇਹ ਆ ਵੀ ਤਜਰਬਾ ਹੰਡੇ ਵਰਤੇ ਬੰਦੇ।
ਚਾਲੀ ਪੰਜਾਹ ਪੈਲੀਆਂ, ਤੀਹ ਚਾਲੀ ਪੈਲੀਆਂ ਇਹਨਾਂ ਨੂੰ ਦੇ ਦਿਓ, ਤੀਹ ਤੇ ਤੀਹ ਚਾਲੀ ਪੈਲੀਆਂ ਜਿੱਦਾਂ ਕਹਿੰਦੇ ਨਾ, ਪੱਚੀ ਤੀਹ ਪੈਲੀਆਂ, ਤੀਹ ਪੈਲੀਆਂ, ਚਾਲੀ ਪੈਲੀਆਂ, ਇਕੱਲੇ ਬੰਦੇ ਹੋਣ ਜਿੱਦਾਂ ਨਾਲ ਮਾਲਕ ਦੇ ਸਾਂਭ ਸਕਦੇ ਆ। ਟਰੈਕਟਰ ਕੀ ਹੈ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਨ੍ਹਾਂ ਦੀ ਇਹਨਾਂ ਨੂੰ ਜਾਂਚ ਨਹੀਂ। ਦੋ ਭਰਾ ਵਾ ਤੇ ਦੂਜਾ ਵੀ ਬਹੁਤ ਮਿਹਨਤੀ ਬੰਦਾ ਤੇ ਇਹ ਵੀ ਬਹੁਤ ਮਿਹਨਤੀ ਬੰਦਾ। ਅੱਜ ਕੱਲ੍ਹ ਹੁਣ ਬੰਦੇ ਕਿੱਥੇ ਲੱਭਦੇ ਪਿੰਡਾਂ 'ਚ, ਆਪਾਂ ਕੰਮ ਨਸ਼ੇ ਤੇ ਹੋ ਗਿਆ, ਬੰਦੇ ਆਉਂਦੇ ਹੀ ਨਹੀਂ ਪਹਿਲੀ ਗੱਲ, ਐਡਾ ਬੇੜਾ ਗਰਕ ਹੋ ਗਿਆ ਦੁਨੀਆ ਦਾ ਤੇ ਬੰਦੇ ਲੱਭਦੇ ਨਹੀਂ। ਚਲੋ ਇਹ ਆਪਣੇ ਪੱਕੇ ਬੰਦੇ, ਇਹਨਾਂ ਨਾਲ ਪ੍ਰੇਮ ਪਿਆਰ ਆ, ਬਾਕੀ ਇਹ ਵੀ ਆਪਣੀ ਐਵੇਂ ਕੀ ਇੱਜ਼ਤ ਮਾਣ ਕਰਦੇ ਆ ਪੂਰਾ, ਜਦੋਂ ਕਹਿ ਦੀ ਉਦੋਂ ਹੀ ਆ ਜਾਂਦੇ ਵਿਚਾਰੇ। ਇੱਦਾਂ ਜੀ ਨੂੰ ਜੀ ਆ ਮਹਾਰਾਜ, ਜੇ ਆਪਾਂ ਕਿਸੇ ਦਾ ਕਰਦੇ ਆ ਫੇਰ ਹੀ ਆਉਂਦਾ, ਨਹੀਂ ਤੇ ਕੋਈ ਨਹੀਂ ਆਉਂਦਾ। ਕਰੋ ਵੀ ਚੈੱਕ ਮੇਰੇ ਵੀਰ, ਇਹ ਸਟੱਡ ਫਾਰਮ ਆ, ਨਾਲ ਹੀ ਆਪਣਾ ਦੂਜਾ ਵਾ ਡੇਅਰੀ ਫਾਰਮ ਖੋਲ੍ਹਿਆ। ਇਹ ਬਚਣੇ ਵਾਲਾ ਅਮਰਤ ਵੀਰ ਆ, ਇਹ ਉਹਦਾ ਡੇਅਰੀ ਫਾਰਮ ਆ, ਬਹੁਤ ਵਧੀਆ ਸ਼ਾਨਦਾਰ ਬਣਾਇਆ ਉਹਨੇ। ਇਹ ਡੰਗਰਾਂ ਦਾ, ਡੰਗਰ ਕਾਫੀ ਉਹਦੇ ਕੋਲ, ਪਰ ਉਹਨੇ ਇਸ ਦੂਜਾ ਬਣਾਇਆ ਨਹੀਂ, ਸ਼ੈੱਡ ਨਹੀਂ ਬਣਾਇਆ, ਸ਼ੈੱਡ ਬਹੁਤ ਸੋਹਣਾ ਬਣਾਇਆ ਉਹਨੇ। ਬਾਕੀ ਉਹਨੂੰ ਸ਼ੌਂਕ ਹੈ ਘੋੜੀਆਂ ਘਾੜੀਆਂ ਦਾ ਵੀ। ਉਹ ਪਰਲੇ ਬੰਨੇ ਜਿਹੜਾ ਤੁਹਾਨੂੰ ਦਿਖਣ ਡਿਆ ਉਹ ਸਟੱਡ ਫਾਰਮ ਹੈ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਇੱਧਰ ਆ ਸੰਦਾਂ ਦਾ ਵਾ, ਇੱਧਰਲੇ ਬੰਨੇ ਆ ਤੂੜੀ ਵਾਲਾ ਜਿਹੜਾ ਮਗਰ ਤੁਹਾਨੂੰ ਦਿਖਣ ਡਿਆ, ਇਹ ਸਾਰਾ ਤੂੜੀ ਨਾਲ ਭਰਿਆ। ਤੁਸੀਂ ਸ਼ੌਂਕ ਦਾ ਮੁੱਲ ਵੇਖੋ ਵੀ ਉਹਨੇ ਇਹਦੇ ਵਿੱਚ ਵੀ ਟਾਈਲਾਂ ਲਵਾਈਆਂ। ਆਹ ਜਗਰੂਪ ਭਰਾ ਆਪਣਾ, ਤੇ ਖੁਰਲੀ ਦੇ ਵਿੱਚ ਲੋਕੀ ਜਿਹੜੇ ਅੰਦਰਾਂ 'ਚ ਟਾਈਲਾਂ ਲਵਾਉਂਦੇ, ਉਹ ਖੁਰਲੀ ਦੇ ਵਿੱਚ ਟਾਈਲਾਂ ਲਵਾਈਆਂ ਨੇ ਜੱਟ ਨੇ, ਸ਼ੌਂਕ ਨਾਲ ਰੱਖਿਆ ਕੰਮ ਸਾਰਾ। ਇੱਥੇ ਘੱਟੋ ਘੱਟ ਵੀ ਤੇ ਜ਼ਿਆਦਾ ਨਹੀਂ ਸੱਠ ਤੋਂ ਸੱਤਰ ਮੱਝਾਂ ਜਿਹੜੀਆਂ ਐਡਜਸਟ ਹੋ ਜਾਣੀਆਂ। ਉਹ ਪਰਲੇ ਬੰਨੇ ਉਹਦਾ ਪੁਰਾਣਾ ਯਾੜ ਆ, ਉਹ ਦਿਖਦਾ ਤੁਹਾਨੂੰ, ਉਹ ਪੁਰਾਣਾ, ਉਹ ਉਹਨੇ ਢਾਹ ਦੇਣਾ ਮੁੜ ਕੇ। ਇੱਕ ਕਿੱਲੇ ਦੇ ਵਿੱਚ ਹਵੇਲੀ ਆ, ਤੂੜੀ ਵਾਲਾ ਵੀ ਪੂਰਾ ਫੁੱਲ ਭਰਿਆ। ਕਰਤਾ ਧਰਤਾ ਇਹੋ ਹੀ ਆ ਸਰਦਾਰ ਸਾਹਿਬ ਜਗਰੂਪ ਸਿੰਘ। ਤੇ ਆਪ ਤੇ ਉਹ ਵੀਰ ਘੁੰਮਣ ਫਿਰਨ ਤੇ ਰਹਿੰਦਾ। ਸ਼ੈੱਡ ਵੇਖੋ ਬਾਕੀ ਬਹੁਤ ਸੋਹਣਾ ਪਾਇਆ, ਡੰਗਰਾਂ ਦਾ ਸ਼ੈੱਡ ਪਾਉਣਾ ਹੋਵੇ ਤਾਂ ਇੱਦਾਂ ਦਾ ਪਾਓ। ਬਾਕੀ ਆ ਤੁਹਾਨੂੰ ਸਟੱਡ ਫਾਰਮ ਆ, ਸਟੱਡ ਫਾਰਮ ਦੀ ਕਰਤਾ ਧਰਤਾ ਵੀ ਜਗਰੂਪ ਸਿੰਘ ਹੀ ਆ। ਇਹ ਖੁਰਾਕ ਪੈ ਰਹੀ ਸ਼ਾਮਾਂ ਦੀ, ਤੇ ਘੋੜਿਆਂ ਦੀ ਖੁਰਾਕ ਤੁਹਾਨੂੰ ਪਤਾ ਹੀ ਆ, ਪੂਰੀ ਛਾਣ ਛਾਣ ਕੇ ਤੇ ਤੂੜੀ ਵੀ ਛਾਣ ਕੇ ਪਾਉਣੀ ਪੈਂਦੀ ਆ। ਤੇ ਇਹਦੇ ਕੋਲ ਹੈਗੀਆਂ ਇਸ ਟਾਈਮ ਹੈਗੀਆਂ ਅੱਠ ਕੇ ਨੌ ਘੋੜੀਆਂ, ਬਾਕੀ ਬੱਚੇ ਆ, ਦੋ ਘੋੜੀਆਂ ਸੂਈਆਂ ਵਾ, ਉਹਨਾਂ ਦੇ ਬੱਚੇ ਆ ਨਾਲ ਛੋਟੇ ਛੋਟੇ, ਤੇ ਇਹਨਾਂ ਦੀ ਕੇਅਰ ਹੀ ਬਹੁਤ ਕਰਨੀ ਪੈਂਦੀ। ਬਾਕੀ ਵਧੀਆ ਸੋਹਣਾ ਇਹ ਵੀ ਇਹ ਵੀ ਫਾਰਮ ਮਤਲਬ ਸ਼ੈੱਡ ਬਹੁਤ ਸੋਹਣਾ ਪਾਇਆ ਇਹਨੇ। ਤੇ ਦਸ ਕੇ ਬਾਰਾਂ ਕਰਨੀਆਂ।